ਤੁਸੀਂ ਸਾਰੀ ਫੈਮਿਲੀ ਫੇਰੇ ਯੂ ਐਸ اے ਤੋਂ ਪੰਜਾਬ ਆ ਗਏ ਹਾਂਜੀ ਨਾਨਾ ਜੀ ਕੋਲ ਹਾਂਜੀ ਅੱਛਾ ਤੁਸੀਂ ਅਮਰਿਤ ਦੋਨੇ ਪਤੀ ਪਤਨੀ ਤੇ ਤੁਹਾਡਾ ਬੇਟਾ ਕਦੋਂ ਸ਼ੱਕ ਰਹੇ ਹੋ 200 ਪਹਿਲਾਂ ਅਸੀਂ ਸਾਰੇ ਕੀਤਾ ਸਾਰਿਆਂ ਵੱਲ ਸ਼ੱਕਿਆ ਹਾਂਜੀ ਮੈਂ ਮੇਰਾ ਬੇਟਾ ਮੇਰੀ ਪਤਨੀ ਅੱਛਾ ਹਾਂਜੀ ਕਿਵੇਂ ਲੱਗਿਆ ਤੁਹਾਨੂੰ ਤੁਸੀਂ ਬਾਣਾ ਵੀ ਪਾਇਆ ਹਾਂਜੀ ਹਾਂਜੀ ਮੈਂ ਕੋਈ ਫੀਅਰ ਆਫ ਡੈਥ ਨਹੀਂ ਹੈਗੀ ਮੌਤ ਦਾ ਕੋਈ ਡਰ ਹੂੰ ਐਨੀ ਟਾਈਮ ਆਈ ਕੈਨ ਡਾਈ ਤੁਸੀਂ ਪੰਜਾਬੀ ਬੋਲ ਲੈਂਦੇ ਹੋ ਆਉਂਦੀ ਆ ਥੋੜੀ ਥੋੜੀ ਤੁਹਾਡਾ ਨਾਮ ਕੀ ਹੈ ਆਰਤੀ ਕੌਰ ਅਸਲਾਮੁਅਲੈਕੁਮ ਤੇ ਸਸਰੀਆਕਾਲ ਕਿਦਾਂ ਹਾਲਚਾਲ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਧੀਆ ਹੋਵੋਗੇ ਕਿਸੇ ਆਪਣੇ ਧਰਮ ਨੂੰ ਛੱਡ ਕੇ ਆਪਣੇ ਦੇਸ਼ ਨੂੰ ਛੱਡ ਕੇ ਦੂਸਰੇ ਦੇਸ਼ ਦੇ ਵਿੱਚ ਜਾਣਾ ਦੂਸਰੇ ਧਰਮ ਦੇ ਵਿੱਚ ਜਾਣਾ ਬਹੁਤ ਔਖਾ ਹੁੰਦਾ ਹੈ ਲੇਕਿਨ ਅੱਜ ਮੈਂ ਗੱਲ ਕਰਾਂਗਾ ਕਿ ਅਮਰੀਕਾ ਦਾ ਇੱਕ ਜੋੜਾ ਆਪਣੇ ਬੱਚਿਆਂ ਨੂੰ ਲੈ ਕੇ ਅਮਰੀਕਾ ਤੋਂ ਪੰਜਾਬ ਆ ਗਿਆ ਚੜ ਦੇ ਪੰਜਾਬ ਆ ਗਿਆ ਤੇ ਆਪਣਾ ਧਰਮ ਛੱਡ ਕੇ ਸਿੱਖੀ ਨੂੰ ਅਪਣਾ ਲਿਆ ਨਾਲ ਹੀ ਨਾਲ ਅੰਮ੍ਰਿਤ ਵੀ ਛਕ ਲਿਆ ਆਪਣੇ ਬੱਚਿਆਂ ਨੂੰ ਵੀ ਅੰਮ੍ਰਿਤ ਛਕਾਇਆ ਦੇਖੋ ਕਿੰਨਾ ਮੁਸ਼ਕਿਲ ਹੁੰਦਾ ਹੈ ਇਸ ਤਰ੍ਹਾਂ ਦੇ ਫੈਸਲੇ ਕਰਨਾ ਅਮਰੀਕਾ ਦੇ ਵਿੱਚ ਰਹਿਣ ਵਾਲਾ ਜੋੜਾ ਅਮਰੀਕਾ ਨੂੰ ਛੱਡਦਾ ਹੈ ਸਿੱਕੀ ਨੂੰ ਆਪ ਲਾਂਦਾ ਤੇ ਪੰਜਾਬ ਆ ਜਾਂਦਾ ਅੱਜ ਇਸੇ حوالے ਨਾਲ ਵੀਡੀਓ ਹੈ ਵੀਡੀਓ ਬਹੁਤ ਇੰਟਰਸਟਿੰਗ ਹੈ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਵੀਡੀਓ ਪੂਰੀ ਦੇਖਿਆ ਜੇ ਤੁਹਾਨੂੰ ਮਜ਼ਾ ਆਏਗਾ ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਨ ਲਈ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ 1 2 3 ਗੋ ਛੇ ਛੱਡ 6 ਸਾਲਾਂ ਤੋਂ ਪੰਜਾਬ ਰਹਿੰਦਾ ਹੈ ਇਹ ਜੋੜਾ ਪੰਜਾਬ ਆ ਕੇ ਇਹਨਾਂ ਨੇ ਆਪ ਤੇ ਆਪਣੇ ਪੁੱਤਰ ਨੂੰ ਛਕਾਇਆ ਅਮ੍ਰਿਤ ਤੁਹਾਡੀ ਵੀ ਰੂਹ ਖੁਸ਼ ਹੋ ਜੂ ਇਹ ਦੋਨੇ ਪਤੀ ਪਤਨੀ ਦੀਆਂ ਗੱਲਾਂ ਸੁਣ ਕੇ ਅੱਛਾ ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਰਹਿੰਦੇ ਨੂੰ 6 ਸਾਲ ਹੋ ਗਏ ਤੁਹਾਡਾ ਨਾਮ ਕੀ ਹੈ ਮੇਜਰ ਸਿੰਘ ਤੁਹਾਡਾ ਕੀ ਨਾਮ ਹੈ ਆਰਤੀ ਕੌਰ ਆਰਤੀ ਕੌਰ ਤੁਹਾਡਾ ਕੀ ਨਾਮ ਆ ਹਰਪਜਨ ਹਰਪਜਨ ਕੌਰ ਹਾਂਜੀ ਹਰਪਜਨ ਕੌਰ ਤੁਹਾਡੇ ਛੋਟੇ ਬੇਟੇ ਦਾ ਕੀ ਨਾਮ ਆ ਨਰਾਇਣ ਸਿੰਘ ਜੀ ਮੇਰਾ ਜਨਮ ਕਨੇਡਾ ਵਿੱਚ ਸੀ ਮੇਰੀ ਮਮੀ ਪੰਜਾਬੀ ਮੇਰਾ ਨਾਨਾ ਗ੍ਰੰਤੀ ਸਿੰਘ ਤੁਹਾਡੇ ਫਾਦਰ ਸਾਹਿਬ ਕਨੇਡਾ ਤੋਂ ਤੁਹਾਡੇ ਫਾਦਰ ਸਾਹਿਬ ਕੈਨੇਡਾ ਤੋਂ ਹਾਂਜੀ ਹਾਂਜੀ ਪਰ ਜਦੋਂ ਮੈਂ 14 ਸਾਲ ਮੈਂ ਇੱਥੇ ਆਏ ਸੀ ਪੰਜਾਬ ਨੂੰ ਤੇ ਮੈਨੂੰ ਬਹੁਤ ਪਸੰਦ ਸੀ ਮੇਰੀ ਨਾਨੀ ਹਮੇਸ਼ਾ ਮੈਨੂੰ ਪੁੱਛਦੀ ਸੀ ਟੂ ਸੀ ਟੂ ਇੱਥੇ ਇੱਥੇ ਆਉਣਾ ਮੇਰਾ ਨਾਮ ਐਕਿੰਦਾ ਹਾਂਜਰੂਡ ਮੇਰਾ ਵਿਆਹ ਤੋਂ ਪਹਿਲਾ ਮੇਰੀ ਪਤਨੀ ਨੂੰ ਸਮਝਾਤਾ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗਾ। ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗੇ। ਹਾਂਜੀ ਮੇਰਾ ਅੰਗਰੇਜ਼ੀ ਦਾ ਨਾਮ ਖਾਇਓ ਕੇਵਾਏ। ਮੈਨੂੰ ਨਾਮ ਦਿੱਤਾ ਗੁਰਬਾਨੀ ਤੋਂ ਹੁਕਮਨਾਮਾ ਕੀਤਾ ਫਿਰ ਮੈਨੂੰ ਬਲਰਾਜ ਸਿੰਘ ਰੱਖ ਲਿਆ। ਤੁਹਾਡਾ ਨਾਮ ਬਲਰਾਜ ਸਿੰਘ ਰੱਖਿਆ। ਹਾਂਜੀ ਤੁਹਾਡੇ ਨਾਨਾ ਜੀ ਨੇ ਰੱਖਿਆ। ਹਾਂਜੀ ਹਾਂਜੀ। ਅੱਛਾ ਤੁਸੀਂ ਦੱਸਦੇ ਜਦੋਂ ਤੁਹਾਡਾ ਬੇਟਾ ਹੋਇਆ ਤਾਂ ਤੁਸੀਂ ਇਹ ਸੋਚ ਲੈਨੇ ਹੋਈ ਇਹਨੂੰ ਆਪਾਂ ਪੂਰਾ ਸਿੱਖ ਬਣਾਉਣਾ। ਮੈਂ ਗੁਰੂਆਂ ਦੇ ਤਸਵੀਰ ਰੱਖਿਆ। ਇਹ ਗੁਰੂਆਂ ਦੀਆਂ ਤਸਵੀਰਾਂ ਲਾਈਆਂ ਤੁਸੀਂ ਹਾਂਜੀ ਜਦੋਂ ਇਹਦਾ ਜਨਮ ਹੋਣਾ ਸੀ ਹਾਂਜੀ ਫਿਰ ਮੈਂ ਕਹਿੰਦਾ ਇਹਦੇ ਕੇਸ ਨੇ ਕਟਣਾ ਅਚਾ ਇਹਦੇ ਕੇਸ ਨਹੀਂ ਕੱਟੇ ਹਾਂਜੀ ਜਦੋਂ ਕੇਸ ਕਟਣਾ ਨੇ ਇਹ ਮਤਲਬ ਯੂ ਆਰ ਡੈਡੀਕੇਟਿਡ ਟੂ ਗੋਡ ਯੂ ਆਰ son of god ਓਕੇ ਇਨੂ ਇਹ ਸਮਝਾਇਆ ਤੁਸੀਂ ਹਾਂਜੀ ਮੇਰਾ ਬੇਟਾ ਅੰਗਰੇਜ਼ੀ ਸਿੱਖਾ ਨਹੀਂ ਪਹਿਲਾਂ ਪਹਿਲਾਂ ਗੁਰਮੁਖੀ ਸਿੱਖਿਆ ਫਿਰ ਅੰਗਰੇਜ਼ੀ ਮੈਂ ਇਹਨੂੰ ਆਪ ਸਿਖਾ ਲਿਆ ਤੁਸੀਂ ਫਿਰ ਪੰਜਾਬ ਆਉਣ ਬਾਰੇ ਕਿਵੇਂ ਸੋਚਦੇ ਜੰਨੇ ਪੱਕਾ ਜਦੋਂ ਮੇਰੀ ਨਾਨੀ ਪੂਰਾ ਹੋਇਆ ਅੱਛਾ ਫਿਰ ਹਮੇਸ਼ਾ ਮੈਂ ਗੰਦਾ ਮੈਂ ਆ ਜਾਊਂਗਾ ਮੈਂ ਆ ਜਾਊਂਗਾ ਮੈਂ ਇੱਥੇ ਰਹਿ ਲੂੰਗਾ ਮੈਂ ਝੂਠ ਨੇ ਬੋਲਣਾ ਸੀ ਅੱਛਾ ਨਾਨੀ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਮੈਂ ਆ ਜਾਊਂਗਾ ਅੱਛਾ ਜੇ ਥੋੜੀ ਨਾਨੀ ਜੀ ਜਿਹੜਾ ਥੋਈ ਫੇਰ ਜੀ ਫਿਰ ਨਾਨਾ ਜੀ ਗੰਦੇ ਮੇਰਾ ਸਾਰੇ ਪਰਿਵਾਰ ਨੂੰ ਮੇਰੀ ਮੰਮੀ ਦਾੜੀ ਭੈਣ ਭਰਾ ਕਹਿੰਦਾ ਆਜੋ ਮੇਰੇ ਨਾਲ ਤੁਸੀਂ ਤੁਹਾ ਅਦੇ ਮਰਜੀ ਆ ਫਿਰ ਅਸੀਂ ਕਹਿੰਦਾ ਹਾਂਜੀ ਬਿਲਕੁਲ ਤੁਹਾ ਅਦੇ ਨਾਲ ਰਹਿਣਾ ਤੁਸੀਂ ਸਾਰੀ ਫੈਮਿਲੀ ਫੇਰੇ ਯੂ ਐਸ اے ਤੋਂ ਪੰਜਾਬ ਆਜੀ ਹਾਂਜੀ ਨਾਨਾ ਜੀ ਕੋਲ ਹਾਂਜੀ ਅੱਛਾ ਤੁਸੀਂ ਅਮਰਤ ਦੋਨੇ ਪਤੀ ਪਤਨੀ ਤੇ ਤੁਹਾਡਾ ਬੇਟਾ ਕਦੋਂ ਛੱਕ ਰਹੇ ਹੋ 200 ਪਹਿਲਾਂ ਅਸੀਂ ਸਾਰੇ ਕੀਤਾ ਸਾਰਿਆਂ ਵੱਸ਼ ਛੱਕਿਆ ਹਾਂਜੀ ਮੈਂ ਮੇਰਾ ਬੇਟਾ ਮੇਰੀ ਪਤਨੀ अच्छा हां जी किवें लगया लग थोनू तुसी बाणा ਵੀ ਪਾਇਆ ਹਾਂਜੀ ਹਾਂਜੀ ਮੈਂ ਕੋਈ ਫੀਅਰ ਆਫ ਡੈਥ ਨਹੀਂ ਹੈਗੀ ਮੌਤ ਦਾ ਕੋਈ ਡਰ ਹੂੰ ਐਨੀ ਟਾਈਮ ਆਈ ਕੈਨ ਡਾਈ ਤੁਸੀਂ ਪੰਜਾਬੀ ਬੋਲ ਲੈਂਦੇ ਹੋ ਹੁੰਦੀ ਆ ਥੋੜੀ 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 ਤੁਹਾਡਾ ਨਾਮ ਕੀ ਆ ਆਰਤਿਕ ਕੋਰ ਪਹਿਲਾਂ ਕੀ ਨਾਮ ਸੀਗਾ ਅਰਿਆਨਾ ਅਰਿਆਨਾ ਹਾਂਜੀ ਉਹ ਪਹਿਲਾਂ ਸੀ ਕਰਕੇ ਪਾਪਾ ਇਹਨੂੰ ਦਿੱਤਾ ਆਰਤਿਕ ਕੋਰ ਦਰੋਂ ਅਮਰਿਸ਼ਾ ਕਿਆ ਫਿਰ ਮਨਜੀਤ ਕੋਰ ਮੇਰਾ ਪੁਰਾਣਾ ਕੰਨ ਲ ਅਮਰਿਤ ਸ਼ਖਨਾ ਮੈਂ ਵੀ ਮੈਂ ਵੀ ਸ਼ਖਨਾ ਤੁਸੀਂ ਅਮਰੀ ਕਿੱਥੇ ਛੱਕਦੇ ਹੋ ਦਾਦਾ ਬਕਾਲਾ ਸਾਹਿਬ ਬਾਬਾ ਬਕਾਲਾ ਸਾਹਿਬ ਦੋਨਾਂ ਨੇ ਹਾਂ ਜੀ ਸਾਰਿਆਂ ਨੇ ਤੁਹਾਡੇ ਬੱਚਿਆਂ ਨੇ ਅੱਛਾ ਤੇ ਹੁਣ ਤੁਹਾਨੂੰ ਚੰਗਾ ਲੱਗਦਾ ਪੰਜਾਬ ਚ ਰਹਿ ਕੇ ਤੁਹਾਨੂੰ 6 ਸਾਲ ਹੋ ਗਏ ਰਹਿੰਦੇ ਨੂੰ ਬਹੁਤ ਬਹੁਤ ਪਸੰਦ ਆ ਤੁਸੀ ਪੰਜਾਬੀ ਸੋਹਣੀ ਬੋਲ ਲੈਂਦੇ ਹੋ ਇਹ ਕਿੱਥੇ ਆ ਕੇ ਸਿੱਖੀ ਇੱਥੇ ਆ ਕੇ ਸਿੱਖੀ ਪੰਜਾਬ ਹਾਂ ਜੀ ਪੰਜਾਬੀ ਹੈ ਤੇ ਮੇਰੀ ਸਸ ਤੋਂ ਤੁਸੀਂ ਇਹਨਾਂ ਨਾਲ ਗੁੱਸੇ ਤਾਂ ਨਹੀਂ ਹੋਏ ਜਦੋਂ ਇਹਨਾਂ ਨੇ ਤੁਹਾਨੂੰ ਆਖਿਆ ਵੀ ਆਪਾਂ ਪੰਜਾਬ ਚੱਲਣਾਗਾ ਨਾਨਾ ਜੀ ਨਾਲ ਪੰਜਾਬ ਚੱਲਣਾ ਸਾਰਿਆਂ ਨੇ ਨਹੀਂ ਨਹੀਂ ਗੁੱਸੇ ਕਿਉਂ ਗੁੱਸੇ ਕਿਉਂ ਹੁਣ ਕਦੇ ਵਾਪਸ ਜਾਣਾ ਤੁਸੀਂ ਯੂਐਸਏ ਨੂੰ ਜਾਂ ਕੈਨੇਡਾ ਨੂੰ ਇਧਰਲੇ ਪਾਸੇ ਭਾਈ ਬਲਰਾਜ ਸਿੰਘ ਹੋਰੀ ਤੇ ਉਧਰਲੇ ਪਾਸੇ ਉਹਨਾਂ ਦਾ ਬੇਟਾ ਮੇਜਰ ਸਿੰਘ ਤੇ ਇਧਰਲੇ ਪਾਸੇ ਵੀਰ ਹੋਣਾ ਦੇ ਪਤਨੀ ਤੇ ਉਧਰਲੇ ਪਾਸੇ ਵੀਰ ਹੋਣਾ ਦੇ ਸੱਸ ਹੋਰੀ ਤੇ ਯੂਐਸਏ ਤੋਂ ਉਹ ਸਾਡੇ ਨਾਲ ਮੌਜੂਦ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਵੇਂ ਹੋ ਤੁਸੀਂ ਬਹੁਤ ਵਧੀਆ ਚੜ੍ਹਦੀ ਕਲਾ ਤੁਸੀਂ ਕਿਵੇਂ ਹੋ ਠੀਕ ਆ ਬਹੁਤ ਚੜ੍ਹਦੀ ਕਲਾ ਅੱਛਾ ਤੁਹਾਡਾ ਨਾਮ ਕੀ ਹੈ ਮੇਜਰ ਸਿੰਘ ਤੁਹਾਡਾ ਕੀ ਨਾਮ ਹੈ ਆਰਤਿਕੋਰ ਆਰਤਿਕੋਰ ਅੱਛਾ ਤੇ ਤੁਹਾਡਾ ਕੀ ਨਾਮ ਆ ਵਾਟ ਇ ਯੂਅਰ ਨੇਮ ਹਬਟਨ ਹਾਂ ਹਬਟਨ ਹਰਪਜਨਕੌਰ ਹਾਂਜੀ ਹਰਪਜਨਕੌਰ ਕੀ ਬਾਤ ਹੈ ਅਛਾ ਤੇ ਆ ਤੁਹਾਡੇ ਛੋਟੇ ਬੇਟੇ ਦਾ ਕੀ ਨਾਮ ਆ ਨਰਾਇਣ ਸਿੰਘ ਜੀ ਅਛਾ ਪਹਿਲਾਂ ਬਹੁਤ ਖੁਸ਼ੀ ਹੋਈ ਤੁਹਾਨੂੰ ਦੇਖ ਕੇ ਤੁਸੀਂ ਪੰਜਾਬੀ ਰੂਟਸ ਨਾਲ ਜੁੜੇ ਆਪਣੀਆਂ ਜੜ੍ਹਾਂ ਨਾਲ ਜੁੜੇ ਹਨ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਹਮ ਕਿਵੇਂ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਰਹਿ ਕੇ ਮੈਨੂੰ ਬਹੁਤ ਪਸੰਦ ਆ ਤੇ ਸਕੂਨ ਮਿਲ ਰਿਹਾ ਹਾਂ ਸਕੂਨ ਆ ਹਾਂ ਤੇ ਤੁਹਾਨੂੰ ਕਿਵੇਂ ਲੱਗਦਾ ਆ ਕੀ ਬੋਲੋ ਜੀ ਬੋਲੋ ਜੀ ਅੱਛਾ ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਰਹਿੰਦੇ ਨੂੰ 6 ਸਾਲ ਹੋ ਗਏ 6 ਸਾਲ ਹੋ ਗਏ ਹਾਂਜੀ ਅੱਛਾ ਇਹ ਸਾਰੀ ਕਿਵੇਂ ਗੱਲਬਾਤ ਬਣਦੀ ਆ ਤੁਸੀਂ ਕਿਵੇਂ ਪੂਰਨ ਤੌਰ ਤੇ ਸਿੰਘ ਸੱਜਦੇ ਹੋ ਬਾਣਾ ਪਾਉਨੇ ਹੋ ਇੱਕੀ ਸਾਰੀ ਗੱਲਬਾਤ ਰਹਿੰਦੀ ਆ ਮੇਰਾ ਜਨਮ ਕਨੇਡਾ ਵਿੱਚ ਸੀ ਮੇਰੀ ਮੰਮੀ ਪੰਜਾਬੀ ਅੱਛਾ ਹਾਂਜੀ ਫਿਰ ਮੇਰਾ ਨਾਨਾ ਗ੍ਰਾਂਤੀ ਸਿੰਘ ਹਨਾ ਅੱਛਾ ਫਿਰ ਤੁਹਾਡੇ ਫਾਦਰ ਸਾਹਿਬ ਆ ਕਨੇਡਾ ਤੋਂ ਤੁਹਾਡੇ ਫਾਦਰ ਸਾਹਿਬ ਕੈਨੇਡਾ ਤੋਂ ਹਾਂਜੀ ਹਾਂਜੀ ਪਰ ਜਦੋਂ ਮੈਂ 14 ਸਾਲ ਮੈਂ ਇੱਥੇ ਆਏ ਸੀ ਪੰਜਾਬ ਨੂੰ ਅੱਛਾ ਇੱਥੇ ਮੈਨੂੰ ਬਹੁਤ ਪਸੰਦ ਸੀ ਮੇਰੀ ਨਾਨੀ ਹਮੇਸ਼ਾ ਮੈਨੂੰ ਪੁਸ਼ਦੀ ਸੀ ਟੂ ਸੀ ਕਿ ਇੱਥੇ ਇੱਥੇ ਆਉਣਾ ਮੇਰੇ ਨਾਲ ਮੈਂ ਕਿਹਾ ਹਾਂ ਜਰੂਰ ਅੱਛਾ ਤੁਸੀਂ ਦੱਸ ਦਿਓ ਵੀ ਤੁਹਾਡੀ ਫੈਮਿਲੀ ਯੂ ਐਸ ਏ ਮੂਵ ਹੋ ਜਾਂਦੀ ਹੈ ਹਾਂਜੀ ਹਾਂਜੀ ਅਸੀਂ ਸਾਰੇ ਯੂ ਐਸ ਏ ਨੂੰ ਮੇਰੀ ਫੈਮਿਲੀ ਯੂ ਐਸ ਏ ਨੂੰ ਮੂਵ ਕੀਤਾ ਅੱਛਾ ਕੈਲੀਫੋਰਨੀਆ ਨੂੰ ਫਰੈਜ਼ ਨੂੰ ਅੱਛਾ ਹਾਂਜੀ ਤੁਹਾਡੀ ਮੰਮੀ ਡੈਡੀ ਤੁਸੀਂ ਸਾਰੇ ਹਾਂਜੀ ਸਾਰੇ ਓਕੇ ਫਿਰ ਮੇਰਾ ਵਿਆਹ ਹੋਇਆ ਅਮਰੀਕਾ ਵਿੱਚ ਅੱਛਾ ਪਹਿਲਾਂ ਤੁਸੀਂ ਕਲੀਨ ਸ਼ੇਫ ਸੀ ਹਾਂਜੀ ਅੱਛਾ ਅੱਛਾ ਫਿਰ ਇਹ ਕਿਵੇਂ ਤੁਸੀਂ ਗੁਰਸੇਕੀ ਦੇ ਨਾਲ ਜੁੜਦੇ ਹੋ ਪੰਜਾਬੀ ਦੇ ਨਾਲ ਕਿਵੇਂ ਜੁੜਦੇ ਹੋ ਮੇਰਾ ਨਾਮ ਗ੍ਰਾਂਤੀ ਸਿੰਘ ਸੇ ਹਾਂ ਆਣਾ ਫਿਰ ਮੇਰਾ ਸਾਰੀ ਜ਼ਿੰਦਗੀ ਮੈਂ ਸੋਚਦਾ ਉਹ ਕੀ ਕਰਦਾ ਉਹਦੇ ਕੰਮ ਰਦੇ ਵਿੱਚ ਸਾਰੇ ਦਿਨ ਕਮਰੇ ਦੇ ਵਿੱਚ ਪਾਠ ਕਰਦਾ ਸੀ ਅੱਛਾ ਤੁਸੀਂ ਆਪਣੇ ਨਾਨਾ ਜੀ ਨੂੰ ਦੇਖਦੇ ਰਹਿੰਦੇ ਸੀ ਹਾਂਜੀ ਛੋਟੇ ਹੁੰਦੇ ਹਾਂ ਅੱਛਾ ਵੀ ਉਹ ਇੱਕ ਰੂਮ ਦੇ ਵਿੱਚ ਕੀ ਕਰਦੇ ਆ ਹਾਂਜੀ ਹਾਂਜੀ ਉਹ ਵੀ ਯੂ ਐਸ ਏ ਨੂੰ ਚਲੇ ਗਏ ਸੀ ਤੁਹਾਡੇ ਬਾਦ ਨਾਨਾ ਜੀ ਵੀ ਨਹੀਂ ਨਹੀਂ ਉਹ ਅਦੇ ਸਾਲ ਕਨੇਡਾ ਵਿੱਚ ਰਹਿੰਦਾ ਸੀ ਫਿਰ ਅਦੇ ਸਾਲ ਪੰਡਾਵਿਚ ਰਹਿੰਦਾ ਸੀ ਤੇ ਫਿਰ ਤੁਸੀਂ ਆਪਣੇ ਨਾਨਾ ਜੀ ਕੋਲੇ ਇੱਥੇ ਛੁੱਟੀਆਂ ਚਾਹੁੰਦੇ ਸੀਗੇ ਪੰਜਾਬ ਹਾਂਜੀ ਓਕੇ ਜਦੋਂ ਮੈਂ ਜਨਮ ਮੇਰਾ ਜਨਮ ਹੋਇਆ ਫਿਰ ਮੇਰੀ ਮੰਮੀ ਬਿਮਾਰ ਹੋਇਆ ਸੀ ਅੱਛਾ ਫਿਰ ਮੇਰਾ ਨਾਨਾ ਨਾਨੀ ਦੇ ਕੋ ਰੰਦਾ ਸੀ ਫਿਰ ਮੈਨੂੰ ਨਾਮ ਦਿੱਤਾ ਗੁਰਬਾਨੀ ਤੋਂ ਅਮ ਹੁਕਮ ਨਾਮਾ ਕੀਤਾ ਫਿਰ ਮੈਨੂੰ ਬਲਰਾਜ ਸਿੰਘ ਰੱਖ ਲਿਆ ਤੁਹਾਡਾ ਨਾਮ ਬਲਰਾਜ ਸਿੰਘ ਰੱਖਿਆ ਹਾਂਜੀ ਤੁਹਾਡੇ ਨਾਨਾ ਜੀ ਨੇ ਰੱਖਿਆ ਹਾਂਜੀ ਹਾਂਜੀ ਅੱਛਾ ਹਾਂਜੀ ਮੇਰੀ ਮੰਮੀ ਅ ਗੰਦੀ ਸੀ ਬੀਰੂ ਅੱਛਾ ਫਿਰ ਅ ਕਾਇਲ ਮੇਰਾ ਅੰਗਰੇਜ਼ੀ ਦਾ ਨਾਮ ਕਾਇਲ ਅ अच्छा के वाई ए एल हां जी के वाई ए अच्छा फिर किਵੇਂ ਤੁਸੀਂ ਉਹ ਪਾਠ ਨਾਲ ਜੁੜਦੇ ਹੋ ਗੁਰਬਾਣੀ ਨਾਲ ਜੁੜਦੇ ਹੋ ਉਹ ਕਿਵੇਂ ਸਾਰੀ ਗੱਲਬਾਤ ਬਣਦੀ ਹੈ ਉਹ ਦੱਸੋ ਤੁਸੀਂ ਦੱਸਦੇ ਤੁਸੀਂ ਹਸਪੀਟਲ ਸੀ ਜਦੋਂ ਤੁਹਾਡਾ ਬੱਚੇ ਦੀ ਡੈਥ ਹੋ ਜਾਂਦੀ ਹੈ हां जी हां जी हां जी ਜਦੋਂ ਮੇਰਾ ਪਹਿਲਾ ਬੇਟਾ ਹੋਇਆ ਫਿਰ ਮੇਜਰ ਸਿੰਘ हां ਮੇਜਰ ਸਿੰਘ ਫਿਰ ਮੇਰਾ ਮਮਾ ਆਇਆ ਸੀ ਕੈਲੀਫੋਰਨੀਆ ਨੂੰ ਫਿਰ ਮੈਂ ਉਹਨੂੰ ਪੁੱਛਿਆ ਆ ਪਪਾ ਜੀ ਕੀ ਕਹਿੰਦੇ ਮ ਮੈਂ ਵੀ ਪੜ੍ਹਨਾ ਫਿਰ ਮੈਨੂੰ ਸਮਝਾਤਾ ਇਹ ਸਾਰੇ ਪੰਜ ਬਾਣੀਆਂ ਸੁਣ ਲਓ ਫਿਰ ਮੈਂ ਕੋਸ਼ਿਸ਼ ਕਰਦਾ ਹੌਲੀ ਹੌਲੀ ਮੈਂ ਸਿੱਖੀ ਨੂੰ ਆ ਜਾਂਦੇ ਹਨਾ ਜਦੋਂ ਮੇਰੇ ਦੂਜੇ ਬੇਟਾ ICO ਉਹ ਪੂਰਾ ਹੋਇਆ ਮੁੱਕ ਗਿਆ ਉਹ ਹਾਂਜੀ ਪਰ ਜਦੋਂ ਮੈਂ ਉਹਦੇ ਨਾਲ ਬੈਠਦਾ ਸੀ ਬਹੁਤ ਸ਼ਾਂਤੀ ਲੱਗਿਆ ਫਿਰ ਮੇਰਾ ਦਿਮਾਗ ਸਾਰੇ ਮੈਨੂੰ ਨਹੀਂ ਪਤਾ ਕੀ ਕੀ ਕਹਿੰਦੇ ਪੰਜਾਬੀ ਦੇ ਵਿੱਚ ਪਰ ਸਭ ਦੋ ਹੋਇਆ ਲਾਈਕ ਮਾਈ ਮਾਈਂਡ ਬੀਕਮ ਕਲੀਅਰ ওকে ਮਾਈ ਅੰਡਰਸਟੈਂਡਿੰਗ ਆਫ ਗੁਰੂ ਜੀ ਬੀਕਮ ਮੋਰ ਕਲੀਅਰ ওকে ਬੱਲਾ ਮੈਂ 크੍ਰਿਸਚਨ ਸੀ ওকে ਹਾਂ ਮੈਨੂੰ ਨਹੀਂ ਪਤਾ ਤੁਹਾਡੇ ਫਾਦਰ ਸਾਹਿਬ 크੍ਰਿਸਚਨ ਸੀ ਹਾਂਜੀ ਹਾਂਜੀ ਇਕਦਾਰਨ ਫਿਰ ਫਿਰ ਸਿੱਕੀ ਦੂਜਾ ਤਰਮ ਕੀ ਰਾਈਟ ਕੀ ਰੋਂਗ ਮੇਰੇ ਨਹੀਂ ਸਮਝਦਾ ਸੀ ਹਾਂ ਪਰ ਜਦੋਂ ਮੇਰਾ ਦੂਜਾ ਬੇਟਾ ਆਇਆ ਸੀ ਫਿਰ ਬਹੁਤ ਕਲੀਅਰ ਹੋਇਆ ਮੇਰਾ ਬੇਟਾ ਅੰਗਰੇਜ਼ੀ ਸਿੱਖਣੀ ਪਹਿਲਾ ਪਹਿਲਾ ਗੁਰਮੁਖੀ ਸਿੱਖਿਆ ਫਿਰ ਅੰਗਰੇਜ਼ੀ ਮੈਂ ਇਹਨੂੰ ਆਪ ਸਿਖਾ ਲਿਆ ਤੁਸੀਂ ਉਦੋਂ ਯੂਐਸਏ ਚ ਰਹਿੰਦੇ ਸੀ ਹਾਂਜੀ ਯੂਐਸਏ ਚ ਰਹਿੰਦੇ ਸੀ ਹਾਂਜੀ ਅੱਛਾ ਤੁਸੀਂ ਦੱਸਦੇ ਜਦੋਂ ਤੁਹਾਡਾ ਬੇਟਾ ਹੋਇਆ ਜਦੋਂ ਪਹਿਲਾ ਬੇਟਾ ਸੀ ਤਾਂ ਤੁਸੀਂ ਇਹ ਸੋਚ ਲੈਨੇ ਹੋਈ ਇਹਨੂੰ ਆਪਾਂ ਪੂਰਾ ਸਿੱਖ ਬਣਾਉਣਾ ਗੁਰੂ ਸੇਖਾ ਬਣਾਉਣਾ ਪੂਰਾ ਉਹ ਕੀ ਗੱਲ ਸੀ ਬੇਟਾ ਆਏ ਸੀ ਉਹਦੇ ਕਮਰਾ ਜਿੱਤੇ ਜਨਮ ਹੋਣਾ ਸੀ ਮੈਂ ਗੁਰੂਆਂ ਦੇ ਤਸਵੀਰ ਰੱਖਿਆ ਇਹ ਗੁਰੂਆਂ ਦੀਆਂ ਤਸਵੀਰਾਂ ਲਾਈਆਂ ਤੁਸੀਂ ਜਦੋਂ ਇਹਦਾ ਜਨਮ ਹੋਣਾ ਸੀ ਹਾਂਜੀ ਹਾਂਜੀ ਸਿਰ ਮੈਂ ਕਹਿੰਦਾ ਇਹਦੇ ਕੇਸ ਨੇ ਕਟਣਾ ਅੱਛਾ ਇਹਦੇ ਕੇਸ ਨਹੀਂ ਕਟੇ ਹਾਂਜੀ ਇਹਨੂੰ ਸਾਰੇ ਕਲੇਕਲ ਧਰਮ ਨੇ ਸਮਝਦਾ ਨਹੀਂ ਸੀ ਹਨਾ ਸਿਰਫ ਇੱਕ ਧਰਮ ਇਹਦੇ ਮਨ ਦੇ ਵਿੱਚ ਪਰ ਮੈਂ ਉਹਨੂੰ ਸਮਝਾਤਾ ਜਦੋਂ ਕੇਸ ਕਟਨਨੀ ਇਹ ਮਤਲਬ ਯੂ ਆਰ ਡੈਡੀਕੇਟਿਡ ਟੂ ਗੋਡ ਯੂ ਆਰ son of god Okay ਇਹਨੂੰ ਇਹ ਸਮਝਾਇਆ ਤੁਸੀਂ ਹਾਂਜੀ Okay ਹਾਂਜੀ then you will grow up to be a king of justice to your job is only justice ਤੁਹਾਡੀ ਵਾਈਫ ਐਗਰੀ ਹੋ ਗਈ ਸੀ ਤੁਹਾਡੇ ਨਾਲ ਕਿ ਇਹਨੂੰ ਬੱਚੇ ਦੇ ਆਪਾਂ ਕੇਸ ਨਹੀਂ ਕੱਟਣੇ ਹੈਗੇ ਪੂਰਾ ਐਗਰੀਮੈਂਟ ਪੂਰਾ ਐਗਰੀ ਹੋ ਗਈ ਸੀ ਅੱਛਾ ਫਿਰ ਤੁਸੀਂ ਪੰਜਾਬ ਆਉਣ ਦਾ ਕਿਵੇਂ ਸੋਚਦੇ ਹੋ ਲੋਕ ਤਾਂ ਇਹ ਸੋਚਦੇ ਆ ਕਿ ਅਸੀਂ ਯੂ ਐਸ ਏ ਜਾਣਾ ਅਸੀਂ ਕੈਨੇਡਾ ਜਾਣਾਗਾ ਤੁਸੀਂ ਫਿਰ ਪੰਜਾਬ ਆਉਣ ਬਾਰੇ ਕਿਵੇਂ ਸੋਚਦੇ ਨੇ ਪੱਕਾ ਜਦੋਂ ਮੇਰੀ ਨੰਨੀ ਪੂਰਾ ਹੋਇਆ ਅੱਛਾ ਫਿਰ ਹਮੇਸ਼ਾ ਮੈਂ ਕਹਿੰਦਾ ਮੈਂ ਆ ਜਾਊਂਗਾ ਮੈਂ ਆ ਜਾਊਂਗਾ ਮੈਂ ਇੱਥੇ ਰਹਿ ਲੂੰਗਾ ਮੈਂ ਝੂਠ ਨੇ ਬੋਲਣਾ ਸੀ ਕਿਛ ਨਾਨੀ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਮੈਂ ਆਜੂਗਾ ਪੰਜਾਬ ਹਾਂ ਮੇਰਾ ਮੇਰਾ ਵੀ ਆ ਤੋ ਪਹਿਲਾ ਮੇਰੀ ਪਤਨੀ ਨੂੰ ਸਮਝਾਤਾ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗਾ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗੇ ਹਾਂਜੀ ਅੱਛਾ ਉਹ ਐਗਰੀ ਹੋ ਗਈ ਸੀ ਵਾਈਫ ਤੁਹਾਡੀ ਹਾਂਜੀ ਹਾਂਜੀ ਅੱਛਾ ਜੇ ਤੁਹਾਡੀ ਨਾਨੀ ਜੀ ਜਿਹੜਾ ਇੱਥੋਂ ਹੀ ਫੇਰ ਜੀ ਫੇਰ ਨਾਨਾ ਜੀ ਕਹਿੰਦੇ ਮੇਰਾ ਸਾਰੇ ਪਰਿਵਾਰ ਨੂੰ ਮੇਰੀ ਮੰਮੀ ਡੈਡੀ ਭੈਣ ਭਰਾ ਕਹਿੰਦਾ ਆਜੋ ਮੇਰੇ ਨਾਲ ਟੂ ਸੀ ਤੁਹਾ ਅਦੇ ਮਰਜੀਆ ਫਿਰ ਅਸੀਂ ਕਹਿੰਦਾ ਹਾਂਜੀ ਬਿਲਕੁਲ ਤੁਹਾ ਅਦੇ ਨਾਲ ਰਹਿਣਾ ਤੁਸੀਂ ਸਾਰੀ ਫੈਮਿਲੀ ਫਿਰ ਯੂ ਐਸ ਏ ਤੋਂ ਪੰਜਾਬ ਆ ਗਈ ਹਾਂਜੀ ਨਾਨਾ ਜੀ ਕੋਲੇ ਹਾਂਜੀ ਕੌਣ ਕੌਣ ਮੈਂ ਮੇਰੀ ਪਤਨੀ ਮੇਰੀ ਪੁੱਤਰ ਮੇਰਾ ਪੁੱਤਰ ਮਮੀ ਡੈਡੀ ਪੈਨ ਪਰ ਸਾਰੇ ਇੱਥੇ ਆ ਗਏ ਪੰਜਾਬ ਹਾਂਜੀ ਅੱਛਾ ਤੁਸੀਂ ਫਿਰ ਮੇਜਰ ਸਿੰਘ ਤੁਸੀਂ ਦੱਸਿਓ ਫਿਰ ਤੁਸੀਂ ਜਦੋਂ ਇੱਥੇ ਪੰਜਾਬ ਆਏ ਕਿਵੇਂ ਲੱਗਿਆ ਤੁਹਾਨੂੰ ਸਟਰਾਇਜ਼ ਹੋ ਗਿਆ ਮੈਂ ਫਿਰ ਜਦੋਂ ਇਥੇ થોੜਾ ਟਾਈਮ ਲੈ ਲੈ ਗਿਆ ਫਿਰ ਮੈਨੂੰ ਸਮਝ ਆ ਗਿਆ ਤੇ ਮੈਂ ਮੈਨੂੰ ਬੜੀ ਲੱਗਿਆ ਬੜੀ ਲੱਗਿਆ ਅੱਛਾ ਕਿੰਨਾ ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਆਇਨ ਨੂੰ ਤੁਹਾਨੂੰ ਸਾਰੀ ਫੈਮਿਲੀ ਨੂੰ 6 ਸਾਲ ਹੋਇਆ 6 ਸਾਲ ਹਾਂਜੀ ਫਿਰ ਤੁਹਾਡਾ ਦੁਬਾਰਾ ਦਿਲ ਨਹੀਂ ਕੀਤਾ ਕਿ ਤੁਸੀਂ ਯੂ ਐਸ ਏ ਚਲੇ ਜਾਓ ਕੈਲੀਫੋਰਨੀਆ ਚਲੇ ਜਾਓ ਤੁਸੀਂ ਮੈਂ ਇੱਥੇ ਬਹੁਤ ਕੰਮ ਕਰਨਾ ਕੀ ਕੰਮ ਕਰਨਾ ਮੈਂ ਚੁੰਦੇ ਆ ਹੋਰ ਖੇਤੀ ਵਾਲਾ ਆਰਗੇਨਿਕ ਬੂਟੇ ਲਾ ਲੂੰਗਾ। ਓਕੇ। ਇਹ ਕੰਮ ਮੈਂ ਕੀਤਾ ਅਮਰੀਕਾ ਦੇ ਵਿੱਚ ਮੈਂ ਇੱਥੇ ਵੀ ਕਰਨਾ। ਓਕੇ। ਹਾਂਜੀ ਮੈਂ ਵੈਦ ਹਕੀਮ ਆ। ਜਦੋਂ ਮੈਂ ਸਾਰੇ ਆ ਸਿਕਨਸ ਦੇਖਿਆ ਹਨਾ ਮੈਂ ਮੈਂ ਸੋਚਦਾ ਆਰਗੇਨਿਕ ਫੂਡ ਨੰਬਰ 1 ਅਲਾਰਜ। ਅੱਛਾ ਤੁਸੀਂ ਅਮਰਤ ਦੋਨੇ ਪਤੀ ਪਤਨੀ ਤੇ ਤੁਹਾਡਾ ਬੇਟਾ ਕਦੋਂ ਛੱਕਦੇ ਹੋ? 200 ਪਹਿਲਾਂ ਅਸੀਂ ਸਾਰੇ ਕੀਤਾ। ਫਰੇਮ ਸ਼ਕ ਹੈ ਹਾਂਜੀ ਮੈਂ ਮੇਰਾ ਬੇਟਾ ਮੇਰੀ ਪਤਨੀ ਅੱਛਾ ਹਾਂਜੀ ਕਿਵੇਂ ਲੱਗਿਆ ਤੁਹਾਨੂੰ ਤੁਸੀਂ ਬਾਣਾ ਵੀ ਪਾਇਆ ਹਾਂਜੀ ਹਾਂਜੀ ਮੈਂ ਕੋਈ ਫੀਅਰ ਆਫ ਡੈਥ ਨਹੀਂ ਹੈਗੀ ਮੌਤ ਦਾ ਕੋਈ ਡਰ ਨਹੀਂ ਹੂੰ ਐਨੀ ਟਾਈਮ ਆਈ ਕੈਨ ਡਾਈ ਕਿਸੇ ਟਾਈਮ ਵੀ ਮੌਤ ਆ ਜੇ ਹੈ ਹੂੰ ਸੋ ਦਿਸ ਇਜ਼ ਥੇ ਗੁਰੂ ਸਾਹਿਬ ਮੈਨੂੰ ਅਕਾਲ ਦੇ ਰੂਪ ਦਿੱਤਾ ਹੂੰ ਅਕਾਲ ਦੇ ਮਨ ਦਿੱਤਾ अच्छा मैंने एक गल थोड़ी बड़ी सुहनी लगी ਤੁਸੀਂ ਆਪਣੇ ਬੱਚੇ ਦੇ ਨਾਮ ਬੜੇ ਸੋਹਣੇ ਰੱਖਿਆ ਹੈ ਨਾ ਤੇ ਮੇਜਰ ਸਿੰਘ ਇੱਕ ਦਾ ਨਾਮ ਛੋਟੇ ਬੇਟੇ ਦਾ ਕੀ ਨਾਮ ਆ ਨਰਾਇਣ ਸਿੰਘ ਨਰਾਇਣ ਸਿੰਘ ਹਾਂਜੀ ਮੇਜਰ ਸਿੰਘ ਇਹਦੇ ਅੰਮ੍ਰਿਤ ਦਾ ਨਾਮ ਫਿਰ ਪੱਲੇ تیرਤ ਸਿੰਘ ਸੋ ਜਦੋਂ ਜਨਮ ਹੋਇਆ تیرਤ ਸਿੰਘ ਰੱਖਿਆ ਫਿਰ ਜਦੋਂ ਅਮ੍ਰਿਸ਼ ਰੱਖਿਆ ਫਿਰ ਮੇਜਰ ਸਿੰਘ اچھا ਜਦੋਂ ਮੈਂ ਅਮ੍ਰਿਸ਼ ਰੱਖਿਆ ਮੈਂ ਵੀਰ ਸਿੰਘ اچھا ਵੀਰ ਸਿੰਘ ਵੀਰ ਸਿੰਘ ਤੁਹਾਡੀ ਵਾਈਫ ਦਾ ਨਾਮ ਆਰਤੀ ਕੌਰ ਹਾਂਜੀ ਉਹ ਪਹਿਲਾਂ ਸੀ ਕਰਕੇ ਪਾਪਾ ਇਹਨੂੰ ਦਿੱਤਾ ਆਰਤੀ ਕੌਰ ਜਦੋਂ ਅਮ੍ਰਿਸ਼ਾ ਕਿਆ ਫਿਰ ਮਨਜੀਤ ਕੌਰ ਮਨਜੀਤ ਕੌਰ ਅੱਛਾ ਪਹਿਲਾਂ ਇਹਨਾਂ ਦਾ ਨਾਮ ਕੀ ਸੀਗਾ ਅਰੀਆਨਾ ਅਰੀਆਨਾ ਹਾਂਜੀ ਫਿਰ ਪਾਪਾ ਕਹਿੰਦਾ ਆਰਤੀ ਤੁਹਾਡੇ ਨਾਨਾ ਜੀ ਕਹਿੰਦੇ ਜੀ ਡੈਡੀ ਆਰਤੀ ਮੈਂ ਜਦੋਂ ਮੈਂ ਕਹਿੰਦਾ ਪਾਪਾ ਜੀ ਨਾਨਾ ਜੀ ਓਕੇ ਹਾਂਜੀ ਜਦੋਂ ਮੈਂ ਇੱਥੇ ਆਏ ਸੀ ਪੰਜਾਬ ਨੂੰ ਮੇਰੀ ਨਾਨੀ ਕਹਿੰਦੀ ਨੇ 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 ਸੱਜੂ ਸਾਨੂੰ ਨਾਨਾ ਨਾਨੀ ਨਾਨਾ ਨੇ ਕਹਿਣਾ ਬੀਬੀ ਪਪਾ ਬੀਬੀ ਪਪਾ ਕਹਿਣਾ ਹਾਂ ਨਾਨੀ ਕਹਿੰਦੀ ਹਾਂਜੀ ਤੁਹਾਡੇ ਨਾਨਾ ਜੀ ਖੁਸ਼ ਹੋਏ ਜਦੋਂ ਤੁਸੀਂ ਸਾਰੇ ਉਹਨਾਂ ਕੋਲੇ ਆ ਗਏ ਹਾਂਜੀ ਹਾਂਜੀ ਹਮੇਸ਼ਾ ਚੜਦੀ ਕਲਾ ਵਿੱਚ ਸੀ ਹਨਾ ਪਰ ਬਹੁਤ ਬਹੁਤ ਖੁਸ਼ ਸੀ ਅੱਛਾ ਉਹਨਾਂ ਦੀ ਡੈਥ ਕਦੋਂ ਹੁੰਦੀ ਹੈ ਤੁਹਾਡੇ ਨਾਨਾ ਜੀ ਦੀ ਨਵੰਬਰ 23 ਅੱਛਾ ਆ ਦੋ ਤਿੰਨ ਵੀ ਨੇ ਪਹਿਲਾਂ ਹੀ ਹਾਂਜੀ ਦੋ ਮਹੀਨਾ ਪਹਿਲੇ ਦੋ ਮਹੀਨਾ ਪਹਿਲਾਂ ਉਹਨੇ ਡੈਥ ਹੋ ਗਈ ਹਾਂ ਇੱਕ ਦਿਨ ਦੇ ਵਿੱਚ ਕੋਈ ਪਏ ਨਹੀਂ ਹੈ ਕਿਸੇ ਮੈਂ ਉਹ ਦਿਨ ਹਾਲ ਸੀ ਅੱਛਾ ਤੁਸੀਂ ਗੁਰਬਾਣੀ ਪੜ ਲੈਂਦੇ ਹੋ ਹਾਂਜੀ ਪਾਠ ਕਰਦੇ ਹੋ ਤੁਸੀਂ ਹਾਂਜੀ ਪਾਪਾ ਜੀ ਸਾਰੇ ਸੰਤਿਆ ਕੀਤਾ ਸਾਡੇ ਨਾਲ ਮੇਰੀ ਪਤਨੀ ਦੇ ਨਾਲ ਪੂਰਾ ਗੁਰੂ ਗ੍ਰੰਥ ਸਾਹਿਬ ਸੰਤਿਆ ਕੀਤਾ ਓਕੇ ਮੇਰੀ ਪਤਨੀ ਦੇ ਨਾਲ ਮੇਰੀ ਮਮੀ ਦੇ ਨਾਲ ਪੂਰਾ ਸੰਤਿਆ ਗੁਰਬਾਣੀ ਵਿਚਾਰ ਕੀਤਾ ਅੱਛਾ ਤੁਸੀਂ ਵੀ ਪਾਠ ਕਰ ਲੈਂਦੇ ਹੋ ਹਾਂਜੀ ਤੁਸੀਂ ਗੁਰਬਾਣੀ ਤੁਸੀਂ ਸ਼ਬਦ ਗਾਉਣ ਵੀ ਕਰਦੇ ਹੋ ਹਨ ਅਸੀਂ ਦੇਖਿਆ ਜਦੋਂ ਤੁਹਾਡੇ ਘਰੇ ਆਏ ਹਾਂਜੀ ਅੱਛਾ ਕਹੇ ਜਾਂ ਸਕੂਨ ਰਹਿੰਦਾ ਇੱਥੇ ਆ ਕੇ ਤੁਸੀਂ 6 ਸਾਲ ਹੁਣ ਤੱਕ ਪੰਜਾਬ ਚ ਲਾਏ ਹਾਂਜੀ ਤੁਸੀਂ ਕਹਿੰਦੇ ਹੋ ਵੀ ਮੈਨੂੰ ਤੁਹਾਨੂੰ ਉੱਥੇ ਦੀ ਯਾਦ ਤਾਂ ਨਹੀਂ ਆਉਂਦੀ ਕੈਲੀਫੋਰਨੀਆ ਦੀ ਯਾਦ ਹਾਂਜੀ ਯਾਦ ਆ ਕੇ ਪਰ ਉੱਥੇ ਮੈਨੂੰ ਬਹੁਤ ਪਸੰਦ ਆ ਬਾਹਰ ਸਮੁੰਦਰ ਰੋਜ਼ ਮੈਂ ਉਹਦੇ ਵਿੱਚ ਤੁਰਲਾ ਸੀ ਹਾਂ ਉਸਾਰੇ ਚੀਜ਼ ਕੀਤਾ ਇਨ ਨੇਚਰ ਮੈਨੂੰ ਬਹੁਤ ਪਸੰਦ ਪਰ ਇੱਥੇ ਗੁਰੂਆਂ ਦੇ ਮਿੱਟੀ ਗੁਰੂਆਂ ਦੇ ਤਰਤੀ ਹੈ ਗਿਆ ਮੈਨੂੰ ਬਹੁਤ ਪਸੰਦ ਤੁਸੀਂ ਇੱਕ ਗੱਲ ਹੋਰ ਵੀ ਦੱਸ ਦਿਓ ਆਪਾਂ ਪਹਿਲਾਂ ਕੈਮਰੇ ਤੋਂ ਪਿੱਛੇ ਗੱਲ ਕੀਤੀ ਤੁਸੀਂ ਦੱਸ ਦਿਓ ਵੀ ਉੱਥੇ ਰੇਸ ਸੀ ਤੁਸੀਂ ਰੇਸ 'ਚ ਸੀਗੇ ਹਨਾ ਇੱਥੇ ਆ ਕੇ ਤੁਹਾਡਾ ਜਿਹੜਾ ਪੂਰੇ ਦਿਨ ਦਾ ਸ਼ਡਿਊਲ ਆ ਉਹ ਬਹੁਤ ਹਾਂ ਜੀ ਹਾਂ ਜੀ ਉੱਥੇ ਸਾਰੇ ਜ਼ਿੰਦਗੀ ਕੰਮ ਕਰੀ ਜਾ ਕੰਮ ਕਰੀ ਜਾ ਹਨਾ ਅੱਛਾ ਤੁਸੀਂ ਪੜਨ ਜਾਣੇ ਹੋ ਨੇ ਘਰ ਪਰ ਬੈਠੇ ਆਨਲਾਈਨ اچھا ਆਨਲਾਈਨ ਹਾਂਜੀ ਤੁਹਾਨੂੰ ਗੁਰਮੁਖੀ ਆਉਂਦੀ ਆ ਹਾਂਜੀ ਅੱਛਾ ਤੁਹਾਨੂੰ ਵੈਸਟਰਨ ਕਲਚਰ ਪਸੰਦ ਆ ਜਾਂ ਪੰਜਾਬ ਦਾ ਸੱਭਿਆਚਾਰ ਜ਼ਿਆਦਾ ਪਸੰਦ ਆ ਨਹੀਂ ਜੀ ਮੈਂ ਗੁਰਵਾਂ ਦੇ ਕਲਚਰ ਪਸੰਦ ਮੈਨੂੰ ਗੁਰਵਾਂ ਦੇ ਕਲਚਰ ਪਸੰਦ ਤੁਸੀਂ ਤਾਂ ਜੰਮੇ ਪਲੇ ਉਹ ਵੈਸਟਰਨ ਕਲਚਰ ਦੇ ਵਿੱਚੋਂ ਫਿਰ ਵੀ ਨਹੀਂ ਪਸੰਦ ਹਾਂ ਇਹ ਮੈਂ ਕੀਤਾ ਸਾਰੇ ਵੈਸਟਰਨ ਕਲਚਰ ਹਾਂ ਮੇਰੇ ਕੋਲ ਇੰਸਟਾਗ੍ਰam ਹੈ ਗਿਆ ਮੈਂ ਦਾ ਖਾਲਦ ਮੈਂ ਕੀ ਕੰਮ ਕੀਤਾ ਉਸਾਰੇ ਚੀਜ਼ ਹਨਾ ਬਟ ਸਕੂਨ ਮਿਲਦੇ ਨਹੀਂ ਪੀਸ ਹੈ ਨਹੀਂ ਹਨਾ ਉਹ ਬਲਤ ਜੇ ਤੁਹਾਨੂੰ ਪੀਸ ਨਹੀਂ ਮਿਲਿਆ ਜਦੋਂ ਅਸੀਂ ਮਰਿਆਦਾ ਕਰਦੇ ਫਿਰ ਪੀਸ ਉਹਦੇ ਆ ਹਨਾ ਫਿਰ ਅਸੀਂ ਗੁਰੂਆਂ ਦੇ ਹੁਕਮ ਸੁਣ ਸਕਦਾ ਵਾਹ ਵਾਹ ਕਿੰਨਾ ਟਾਈਮ ਤੁਸੀਂ ਪਾਠ ਨੂੰ ਦਿੰਦੇ ਹੋ ਸਿਮਰਨ ਨੂੰ ਕਿੰਨਾ ਟਾਈਮ ਦਿੰਦੇ ਹੋ ਤੁਸੀਂ ਜਦੋਂ ਗੁਰੂ ਮੈਨੂੰ ਵੇਕ ਅਪ ਕਰਦੇ ਆ ਜਦੋਂ ਜਦੋਂ ਹੁਕਮ ਦਿੰਦੇ ਆ ਮੈਂ ਕਰਦੇ ਆ ਅੱਛਾ ਕਰਦੇ ਹਾਂ ਹਾਂਜੀ ਇਹ ਜਦੋਂ ਮੈਂ ਉੱਠਣਾ ਫਿਰ ਪਹਿਲਾ ਚੀਜ਼ ਗੁਰੂਆਂ ਨੂੰ ਸਿਮਰਨ ਪਾਠ ਕਰਨਾ ਹਨਾ ਅੱਛਾ ਪੰਜ ਬਾਣੀਆਂ ਦਾ ਪਾਠ ਕਰਦੇ ਹੋ ਤੁਸੀਂ ਹਾਂਜੀ ਤੁਹਾਡਾ ਬੇਟਾ ਵੀ ਬਿਲਕੁਲ ਜੀ ਤੁਸੀਂ ਪੰਜ ਬਾਣੀਆਂ ਦਾ ਪਾਠ ਕਰ ਲੈਨੇ ਹੋ ਹਾਂਜੀ ਗੁਰਕਾ ਸਾਹਿਬ ਤੋਂ ਪੜ੍ਹ ਕੇ ਹਾਂਜੀ ਅਜਪੀ ਸਾਹਿਬ ਤੇ ਚੋਪੇ ਸਾਹਿਬ ਦਾ ਪ੍ਰਸਾਦ ਸਵੇ ਹੀ ਇਹ ਸਾਰਾ ਕੰਟ ਜਵਾਨੀ ਹੈ ਜਿਹੜਾ ਦੂਜਾ ਦੋ ਪਾਠ ਜਾਬ ਸਾਹਿਬ ਤੇ ਰਣ ਸਾਹਿਬ ਉਹ ਕੰਟ ਜਵਾਨੀ ਨਹੀਂ ਹੈਗਾ ਪਰ ਹੋਣ ਲੱਗਾ ਆ 80% ਹਾਂਜੀ 80% ਹਾਂਜੀ ਇਹ ਕਿਨੇ ਕੰਟ ਕਰਾਈ ਤੁਹਾਨੂੰ ਗੁਰਬਾਣੀ ਨਾਨਾ ਜੀ ਨੇ ਜਾਦਾ ਕੀਤਾ ਡੈਡੀ ਤੇ ਦਾਦੀ ਜੀ ਨੇ ਵੀ ਕੀਤੇ ਆ ਅੱਛਾ ਪਪਾ ਜੀ ਕੋ ਵਾਰਤ ਦੇਸੀ ਦਦੋ ਸੇ ਸਾਲ ਛੇ ਦਦੋ ਛੇ ਸਾਲ ਸੀ ਫਿਰ ਬੈਟ ਦੇਸੀ ਤੁਸੀਂ ਸਾਰੇ ਤੁਹਾਡੀ ਸਾਰੀ ਫੈਮਲੀ ਤੁਹਾਡੇ ਨਾਨਾ ਜੀ ਤੋਂ ਇਨਸਪਾਇਰ ਹੋਈ ਹੈ ਨਾ ਹਾਂਜੀ ਤੁਹਾਡੇ ਨਾਨਾ ਜੀ ਨੂੰ ਦੇਖ ਕੇ ਤੁਸੀਂ ਇਨਸਪਾਇਰ ਹੋਏ ਤੁਹਾਨੂੰ ਦੇਖ ਕੇ ਤੁਹਾਡਾ ਬੱਚਾ ਇਨਸਪਾਇਰ ਹੋਇਆ ਤੁਹਾਡੀ ਵਾਈਫ ਇਨਸਪਾਇਰ ਹੋਈ ਸਾਰੀ ਫੈਮਲੀ ਤੁਹਾਡੀ ਨਾਨਾ ਜੀ ਤੋਂ ਇਨਸਪਾਇਰ ਹੋਈ ਹਾਂਜੀ ਹੈ ਨਾ ਇਹ ਤਰਕ ਨਿਕਲਿਆ ਹਾਂਜੀ ਕਿਆ ਬਾਤ ਆ ਹੁਣ ਕਦੇ ਵਾਪਸ ਜਾਣਾ ਤੁਸੀਂ ਯੂਐਸਏ ਜਾਂ ਕੈਨੇਡਾ ਨੂੰ ਸੋਚਦੇ ਹੋ ਕਦੀ ਅਮ ਸ਼ਾਇਦ ਬਟ ਇੱਥੇ ਹਮੇਸ਼ਾ ਰਹਿਣਾ ਪਜਾ ਵੀ ਰੋ ਹਾਂਜੀ ਹਾਂਜੀ ਮੈਂ ਵਾਪਸ ਜਾਉਂਗਾ ਰਿਸ਼ਤੇਦਾਰ ਫਿਰ ਹੋਰ ਸੰਗਤ ਨੂੰ ਮਿਲਣਾ ਪਰ ਇੱਥੇ ਰਹਿਣਾ ਪਤਾ ਅੱਛਾ ਤੁਹਾਡਾ ਨੇ ਜੀ ਕਰਦਾ ਬੱਚੇ ਤਾਂ ਬਾਹਰ ਨੂੰ ਜਾਈ ਜਾਂਦੇ ਆ ਇੱਥੇ ਪੰਜਾਬ ਚ ਤੁਹਾਨੂੰ 6 ਸਾਲ ਹੋ ਗਏ ਤੁਸੀਂ ਸੁਣਦੇ ਹੋਗੇ ਕਿ ਉਹਨਾਂ ਦਾ ਬੱਚਾ ਬਾਹਰ ਚਲਾ ਗਿਆ ਉਹਨਾਂ ਦਾ ਚਲਾ ਗਿਆ ਤੁਸੀਂ ਆਪਣੇ ਡੈਡੀ ਨੂੰ ਤਾਂ ਨਹੀਂ ਕਦੇ ਕਹਿੰਦੇ ਵੀ ਆਪਾਂ ਕਿਉਂ ਵਾਪਸ ਆ ਗਏ ਉੱਥੋਂ ਕਦੇ ਕਦੇ ਸੋਚਦਾ ਹੁੰਦਾ ਮੈਂ ਜੀ ਕਦੇ ਕਦੇ ਮਿਸ ਕਰਦਾ ਹੁੰਦਾ ਬਾਹਰ ਜਾਣ ਦੇਣਾ ਪਰ ਜਾਦਾ ਜੇ ਲੈ ਚਿਲ ਗਿਆ ਮੈਡਮ ਹਾਏ ਹੋਏ ਅੱਛਾ ਹਾਂਜੀ ਕੁਰਬਾਨੀ ਕਰਦੇ ਐ ਐ ਰੋਜ ਹਵੇਲੀ ਨੂੰ ਜਾ ਸਕਦੇ ਰੋਜ ਇੱਥੇ ਬਹੁਤ ਵਧੀਆ ਬਹੁਤ ਵਧੀਆ ਤੁਸੀਂ ਪੰਜਾਬੀ ਬੋਲ ਲੈਂਦੇ ਹੋ ਹੁੰਦੀ ਆ ਥੋੜੀ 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 ਤੁਹਾਡਾ ਨਾਮ ਕੀ ਆ ਆਰਤੀ ਕੌਰ ਪਹਿਲਾਂ ਕੀ ਨਾਮ ਸੀਗਾ ਹਰਿਆਣਾ ਹਰਿਆਣਾ ਤੁਹਾਨੂੰ ਕਿਵੇਂ ਲੱਗਿਆ ਅ ਅਮ੍ਰਿਤਸਰ ਕੇ ਤੁਸੀਂ ਦਮਾਲਾ ਸੇ ਜਮਨੇ ਹੋ ਜਦੋਂ ਅੰਮ੍ਰਿਤ ਛਕਿਆ ਉਹ ਮੈਂ ਪਹਿਲਾਂ ਮੈਂ ਅੰਮ੍ਰਿਤ ਛਕਿਆ Papa ਕੋਲ ਬੈਠ ਕੇ ਰੋਜ਼ ਪੂਰਾ ਗਰਬਾਨੇ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਦਾਇਆ ਇੰਗਰੇਜ਼ੀਅਤ ਤੇ ਪੰਜਾਬੀ ਨਾਨਾ ਜੀ ਕੋਲੇ ਹੂੰ ਫਿਰ ਮੇਰਾ ਮੇਰਾ ਪਰੋਣਾ ਕੰਨ ਦਾ ਅੰਮ੍ਰਿਤ ਛਕਣਾ ਮੈਂ ਆ ਮੈਂ ਵੀ ਮੈਂ ਵੀ ਛਕਣਾ ਉਹ ਦੇਖੋਲ ਕਰਕੇ ਸਾਰੇ ਪੜਦੇ ਆ ਸਾਰੇ ਸਮਝਦੇ ਆ ਤੁਸੀਂ ਅਮਰੀ ਕਿੱਥੇ ਛੱਕਦੇ ਹੋ ਦਾਦਾ ਬਕਾਲਾ ਸਾਹਿਬ ਬਾਬਾ ਬਕਾਲਾ ਸਾਹਿਬ ਦੋਨੋਂ ਨੇ ਹਾਂ ਜੀ ਸਾਰੇ ਸਾਰਿਆਂ ਨੇ ਤੁਹਾਡੇ ਬੱਚਿਆਂ ਨੇ ਅੱਛਾ ਤੇ ਹੁਣ ਤੁਹਾਨੂੰ ਚੰਗਾ ਲੱਗਦਾ ਪੰਜਾਬ ਚ ਰਹਿ ਕੇ ਤੁਹਾਨੂੰ 6 ਸਾਲ ਹੋ ਗਏ ਰਹਿੰਦੇ ਆ ਨੂੰ ਬਹੁਤ ਬਹੁਤ ਪਸੰਦ ਆ ਪੰਜਾਬ ਬਹੁਤ ਪਸੰਦ ਆ ਬੰਜਾ ਲਾਈਫ ਸਟਾਈਲ ਬਹੁਤ ਚੰਗੇ ਆ ਲਾਈਫ ਸਟਾਈਲ ਚੰਗੇ ਤੁਹਾਨੂੰ ਪਰ ਬਾਰੇ ਸਾਰੇ ਸਾਰੇ ਬਹੁਤ ਬਿਜ਼ੀ ਹਾਂ ਹਨਾ ਪੂਰਾ ਦਿਨ ਬਾਹਰ ਬਾਹਰ ਪੂਰਾ ਦਿਨ ਕੰਮ ਕਰਨਾ ਸਾਰੇ ਤੋਂ ਪਾਰ ਬਚਿਆ ਤਾਂ ਦੂਰ ਇੱਥੇ ਇੱਥੇ ਅਸੀਂ ਇੱਥੇ ਅਸੀਂ ਫੈਮਿਲੀ ਨਾਲ ਫਰਮ ਫੈਮਿਲੀ ਨਾਲ ਰਹਿ ਸਕਦੇ ਆ ਆਪਣੇ ਆਪਣੇ ਖਾਣਾ ਅੱਗ ਤੇ ਬਣਾ ਸਕਦੇ ਬਹੁਤ ਚੰਗੀ ਗੱਲ ਹੈ ਤੁਸੀਂ ਪੰਜਾਬੀ ਸੋਹਣੀ ਬੋਲ ਲੈਂਦੇ ਹੋ ਇਹ ਕਿੱਥੇ ਆ ਕੇ ਸਿੱਖੀ ਇੱਥੇ ਆ ਕੇ ਸਿੱਖੀ ਪੰਜਾਬ ਹਾਂਜੀ ਪੰਜਾਬੀ ਹੈ ਤੇ ਮੇਰੀ ਸਸ ਤੋਂ अच्छा हां पर पापा ਨਾਲ ਜਾੜਾ ਗੱਲ ਕਰਨਾ ਤੇ ਆਂਟੀ ਜਦੋਂ ਉਹਨਾਂ ਐਕਸਪੀਰੀਅੰਸ ਕਹਿ ਜਾ ਰਿਹਾ ਥੋੜਾ ਉਧਰਲਾ ਯੂਐਸ ਵਾਲਾ ਤੇ ਪੰਜਾਬ ਦਾ ਐਕਸਪੀਰੀਅੰਸ ਉੱਤੇ ਉੱਤੇ ਜਾੜਾ ਸਟ्रेस ਹੁੰਦੇ ਆ ਹਾਂ ਸਭ ਕੁਝ ਛੇਤੀ ਛੇਤੀ ਕਰਨਾ ਸਾਰੇ ਕੰਮ ਛੇਤੀ ਛੇਤੀ ਕਰਨਾ ਉਹ ਰਾਮ ਨੇ ਕਰ ਸਕਤੇ ਉਹ ਦਾ ਪਰ ਉੱਤੇ ਉਹ ਸੋਨੇ ਕਿਤੇ ਜਿੱਥੇ ਕਿਤੇ ਅਸੀਂ ਰਹਿਣਾ ਬਹੁਤ ਸੋਹਣੀ ਨੇਚਰ ਹੈਗਾ ਉੱਥੇ ਹਾਂ ਆ ਓਸ਼ਨ ਆ ਤੋਪੇ ਮਾਉਂਟਨ ਬਾਹਰ ਬਾਹਰ ਹਨਾ ਬਹੁਤ ਬਹੁਤ ਸੋਹਣੀ ਪਰ ਇਹ ਮੇਰੇ ਦਿਲ ਮਿਸ ਕਰਦੀ ਅੱਛਾ ਕਿ ਇੱਥੇ ਪਿੰਡ ਵਿੱਚ ਜੜਾ ਆ ਨੇਚਰ ਸਤੇ ਕੋ ਪਰ ਜਦੋਂ ਅਸੀਂ ਜਮੀਨ ਹੈਗਾ ਤੇ ਫਾਰਮਿੰਗ ਕਰ ਸਕਤੇ ਪਰ ਸਹੀ ਹੈ ਤੁਸੀਂ ਇਹਨਾਂ ਨਾਲ ਗੁੱਸੇ ਤਾਂ ਨਹੀਂ ਹੋਏ ਜਦੋਂ ਇਹਨਾਂ ਨੇ ਤੁਹਾਨੂੰ ਆਖਿਆ ਵੀ ਆਪਾਂ ਪੰਜਾਬ ਚੱਲਣਾਗਾ ਨਾਨਾ ਜੀ ਨਾਲ ਪੰਜਾਬ ਚੱਲਣਾ ਸਾਰਿਆਂ ਨੇ ਨਹੀਂ ਨਹੀਂ ਗੁੱਸੇ ਕਿਉਂ ਗੁੱਸੇ ਕਿਉਂ ਅੱਛਾ ਨਹੀਂ ਮੇਰਾ ਪਰੋਨਾ ਮੇਰਾ ਪਰੋਨਾ ਬਹੁਤ ਪਰੋਸਾ ਹੈਗਾ ਅੱਛਾ ਇੱਕ ਗੱਲ ਹੋਰ ਵੀ ਤੁਸੀਂ ਦੱਸ ਦਿਓ ਵੀ ਤੁਹਾਡੇ ਫਾਦਰ ਸਾਹਿਬ ਐਕਸਪਾਇਰ ਹੋ ਜਾਂਦੇ ਆ ਤੇ ਤੁਸੀਂ ਇਹਨਾਂ ਦੇ ਨਾਨਾ ਜੀ ਨੂੰ ਮਿਲਦੇ ਹੋ ਤੇ ਤੁਹਾਨੂੰ ਨਾਨਾ ਜੀ ਚੋਂ ਹੀ ਤੁਹਾਡੇ ਫਾਦਰ ਸਾਹਿਬ ਦਿਖਦੇ ਆ ਬਿਲਕੁਲ ਪਪਾ ਪਪਾ ਜੀ ਮੈਨੂੰ ਟ੍ਰੀਟਡ ਮੀ ਲਾਈਕ ਡਾਟਰ ਅੱਛਾ ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ ਸਾਰੇ ਪਰਿਵਾਰ ਨੂੰ ਬਹੁਤ ਧੰਨਵਾਦ ਥੈਂਕ ਯੂ ਸੋ ਮਚ ਹੋਰ ਕੁਝ ਤੁਹਾਡਾ ਕੋਈ ਇੰਸਟਾਗ੍ਰam YouTube ਹੈਂਡਲ ਕੁਝ ਹੋਵੇ ਤਾਂ ਜ਼ਰੂਰ ਤੁਸੀਂ ਆਰਗੈਨਿਕ ਪੰਜਾਬੀ ਜਾਂ ਕਾ ਵਾਚ ਮੀ ਟ੍ਰਾਇੰਫ ਪਰ ਅਮ ਤੁਸੀਂ ਆਰਗੈਨਿਕ ਪੰਜਾਬੀ ਲਿਖ ਸਕਦਾ ਫਿਰ ਇੰਸਟਾਗ੍ਰam ਹਾਂਜੀ ਇੰਸਟਾਗ੍ਰam YouTube ਠੀਕ ਹੈ ਅਤੇ ਫੇਸਬੁੱਕ ਸ਼ੁਰੂ ਕਰਨਾ ਤੋਂ ਕਿਵੇਂ ਦੀ ਲੱਗੀ ਇਹ ਕਹਾਣੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਤੇ ਐਸ ਜੀ ਅੱਜ ਦੀ ਵੀਡੀਓ ਦੇਖੋ ਆਪਣਾ ਮਜ਼ਬ ਛੱਡਣਾ ਆਪਣਾ ਮੁਲਕ ਛੱਡਣਾ ਉਹ ਮੁਲਕ ਛੱਡਣਾ ਜਿਹੜਾ ਦੁਨੀਆ ਦੀ ਸੁਪਰ ਪਾਵਰ ਹੋਏ ਆਪਣਾ ਮਜ਼ਬ ਵੀ ਛੱਡ ਦਿੱਤਾ ਆਪਣਾ ਮੁਲਕ ਵੀ ਛੱਡ ਦਿੱਤਾ ਆਪਣੀ ਜ਼ੁਬਾਨ ਵੀ ਛੱਡਤੀ ਪਹਿਲੇ ਮਜ਼ਬ ਸਿੱਖੀ ਅਪਣਾਇਆ ਫਿਰ ਅਮਰੀਕਾ ਛੱਡਿਆ ਫਿਰ ਪੰਜਾਬੀ ਬੋਲਣਾ ਸ਼ੁਰੂ ਕੀਤੀ ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਾਇਆ ਉਹਨਾਂ ਦੇ ਨਾਂ ਸਿੱਖੀ ਦੇ ਉੱਤੇ ਰੱਖੇ ਦੇਖੋ ਨਹਾਉਂਗ ਸਿੰਘ ਦੇ ਵਿੱਚ ਨੇ ਨਹਾੰਗ ਸਿੰਘਾਂ ਵਾਲਾ ਚੋਲਾ ਪਾਇਆ ਹੈ بیوی ਨੇ ਨਾਂ ਆਪਣਾ ਤਬਦੀਲ ਕਰ ਲਿਆ ਬੰਦੇ ਨੇ ਨਾਂ ਤਬਦੀਲ ਕਰ ਲਿਆ ਬੱਚਿਆਂ ਦੇ ਨਾਮ ਵੀ ਉਹਨਾਂ ਨੇ ਸਿੱਖੀ ਦੇ ਮੁਤਾਬਕ ਰੱਖੇ ਨੇ ਬੜਾ ਮੁਸ਼ਕਿਲ ਫੈਸਲਾ ਹੁੰਦਾ ਹੈ ਦੂਜੇ ਪਾਸੇ ਸਾਡੇ ਚੜ੍ਹਦੇ ਪੰਜਾਬ ਦੇ ਲੋਕ ਆਪਣਾ ਧਰਮ ਛੱਡ ਕੇ 크ਰਿਸਚਨ ਬਣ ਡੇ ਨੇ ਕਿਉਂ ਬਣ ਡੇ ਨੇ ਅਸੀਂ ਅਮਰੀਕਾ ਚ ਚਲ ਜਾਈਏ ਅਸੀਂ ਕੈਨੇਡਾ ਚ ਚਲ ਜਾਈਏ ਅਸੀਂ ਯੂਰਪ ਚ ਚਲ ਜਾਈਏ ਤੇ ਦੂਜੇ ਪਾਸੇ ਯੂਰਪ ਦੇ ਲੋਕ ਯੂਰਪ ਦੇ ਗੋਰੇ ਸਿੱਖੀ ਤੋਂ متاثر ਹੋਣ ਦੇ ਨੇ ਸਿੱਖੀ ਜਿਹੜੀ ਇਨਸਾਨੀਅਤ ਲਈ ਕੰਮ ਕਰ ਰਹੇ ਨੇ ਜਿਹੜੇ ਅਮਰੀਕਾ ਦੇ ਵਿੱਚ ਵੱਸਦੇ ਸਿੱਖ ਨੇ ਜਿਹੜੇ ਕੈਨੇਡਾ ਦੇ ਵਿੱਚ ਵੱਸਦੇ ਸਿੱਖ ਨੇ ਜਿਹੜੇ ਸਪੇਨ ਦੇ ਵਿੱਚ ਵੱਸਦੇ ਸਿੱਖ ਨੇ ਉਹ ਉੱਥੇ ਸੇਵਾ ਕਰ ਕਰਕੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਿੱਖੀ ਕੀ ਹੈ ਸਿੱਖੀ ਦਾ ਮਕਸਦ ਕੀ ਹੈ ਤੇ ਨਾਲ ਹੀ ਨਾਲ ਇਸ ਗੋਰੇ ਨੇ ਕਿਹਾ ਕਿ ਮੇਰੀ ਜਿਹੜੀ ਮਾਂ ਏ ਉਹ ਪੰਜਾਬਣ ਓਹ ਪੰਜਾਬ ਦੀ ਏ ਮੇਰਾ ਜਿਹੜਾ ਡੈਡ ਏ ਮੇਰਾ ਫਾਦਰ ਏ ਮੇਰਾ ਅੱਬਾ ਓਹ ਕੈਨੇਡਾ ਦਾ ਏ ਤੇ ਅਸੀਂ ਅਮਰੀਕਾ ਰਹਿੰਦੇ ਸੀ ਮੇਰਾ ਜਿਹੜਾ ਜਿਹੜਾ ਨਾਨਾ ਉਹ ਗਰੰਤੀ ਸਿੰਘ ਸੀ ਤੇ ਕਹਿੰਦਾ ਜਦੋਂ ਅਸੀਂ ਪੰਜਾਬ ਆੜਾ ਤੇ ਮੇਰੀ ਨਾਨੀ ਨੇ ਕਿਹਾ ਪੁੱਤਰ ਤੁਹਾਡਾ ਦਿਲ ਨਹੀਂ ਕਰਦਾ ਪੰਜਾਬ ਰਹਿਣ ਤੇ ਕਦੇਬਾ ਸ਼ਾਦੀ ਤੋਂ ਪਹਿਲੇ ਆਪਣੀ بیوی ਨੂੰ ਦੱਸ ਦਿੱਤਾ ਸੀ ਮੈਂ ਪੰਜਾਬ ਜਾ ਕੇ ਵਸਣਾ ਹੈ ਦੇਖੋ ਇਸ ਤਰ੍ਹਾਂ ਦੇ ਵੀ ਲੋਕ ਨੇ ਜਿਹੜੇ ਸਿੱਖੀ ਨੂੰ ਅਪਨਾ ਕੇ ਪੰਜਾਬ ਆ ਡੈਡ ਅਮਰੀਕਾ ਤੋਂ ਗੋਰੇ ਤੇ ਦੂਜੇ ਪਾਸੇ ਚੜਦੇ ਪੰਜਾਬ ਦੇ ਵਿੱਚੋਂ ਕੁਝ ਲੋਕ 크ਿਸਚੀਅਨ ਬਣ ਕੇ ਯੂਰਪ ਜਾਂਦੇ ਖੁਆਇਸ਼ਮੰਦ ਨੇ ਤੇ ਬੜੀ ਸ਼ਰਮ ਦੀ ਗੱਲ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਅਮਰੀਕਾ ਵਾਸਤੇ ਆਪਣਾ ਧਰਮ ਛੱਡੀ ਜਾਂਦੇ ਨੇ ਜਿਹੜੇ ਕੈਨੇਡਾ ਵਾਸਤੇ ਆਪਣਾ ਧਰਮ ਛੱਡੀ ਜਾਂਦੇ ਨੇ ਇਸ ਜੀ ਆਈ ਡੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੀ ਬਹੁਤ ਸ਼ੁਕਰੀਆ